ਸਤਿ ਸ਼੍ਰੀ ਅਕਾਲ ਜੀ। ਨਵੇਂ ਦਿਨ ਤੇ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਕੀਤਾ ਜਾਂਦਾ। ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਸੁਬਾਹ ਦਾ ਮਾਹੌਲ ਪਿੰਡ ਵਿੱਚ ਕਿਵੇਂ ਦਾ ਹੁੰਦਾ। ਇਹ ਦੇਖੋ ਜੀ, ਸਾਢੇ ਛੇ ਹੋਏ ਪਏ ਆ ਸੁਬਾਹ ਦੇ। ਮੱਝਾਂ ਨੂੰ ਪੱਠੇ ਪਾਤੇ ਆ। ਇਹ ਆਪਣੀਆਂ ਦੋ ਮੱਝਾਂ ਨੀਲੀ ਰਾਵੀ ਦੀਆਂ। ਇਹ ਆਪਣਾ ਘਰ ਆ। ਆਪਾਂ ਚੱਲੇ ਹਾਂ ਹੁਣ ਬਾਹਰ। ਦੇਖੋ ਜੀ ਖੇਤ, ਇੱਧਰ ਆਪਣੀ ਗਲੀ ਆ ਗਈ, ਇੱਧਰ ਗੋਭੀ ਲੱਗੀ ਹੋਈ ਆ। ਸਾਢੇ ਛੇ ਦਾ ਟਾਈਮ ਆ। ਪੰਛੀਆਂ ਦੀ ਚੀਂ ਚੀਂ ਸੁਣੋ ਜੀ, ਪੰਛੀ ਬੋਲ ਰਹੇ ਨੇ। ਸੁਬਾਹ ਦਾ ਵੇਲਾ। ਇੱਧਰ ਆਪਣੇ ਮੂਲੀਆਂ ਲੱਗੀਆਂ ਹੋਈਆਂ ਨੇ। ਆ ਦੇਖੋ ਜੀ, ਇਹ ਸੁਬਾਹ ਦਾ ਮਾਹੌਲ ਆ ਪਿੰਡ ਦਾ। ਸੱਤ ਵਜੇ ਸੂਰਜ ਨਿਕਲੂਗਾ। ਇੱਧਰ ਵੀ ਗੋਭੀ ਲੱਗੀ ਹੋਈ ਆ। ਮੱਠੀ ਮੱਠੀ ਜੀ ਠੰਡ ਹੋਈ ਪਈ ਆ, ਦੇਖ ਸਕਦੇ ਆ ਤੁਸੀਂ। ਇੱਧਰ ਆਪਣੀ ਮੋਟਰ ਆ ਗਈ। ਇੱਥੇ ਆਪਾਂ ਪੱਠੇ ਬੀਜੇ ਹੋਏ ਨੇ। ਇੱਥੇ ਤੂੜੀ ਵਾਲਾ ਕੱਪ ਲੱਗਿਆ ਹੋਇਆ। ਸੁਬਾਹ ਸੁਬਾਹ ਦੇਖੋ ਕਿਵੇਂ ਪੰਛੀ ਬੋਲ ਰਹੇ ਨੇ। ਇਹ ਪਿੰਡ ਦਾ ਮਾਹੌਲ ਆ। ਉਹ ਕੁੱਤਾ ਫਿਰਦਾ ਦੇਖੋ। ਇਹ ਡਰਨਾ ਲੱਗਿਆ ਹੋਇਆ ਜੀ। ਕੋਈ ਪਸ਼ੂਆਂ ਤੋਂ ਜਾਂ ਰੋਜ਼ ਬਹੁਤ ਆਉਂਦੇ ਨੇ ਇੱਧਰ, ਉਹਨਾਂ ਕਰਕੇ ਡਰਨਾ ਲਾਇਆ ਹੋਇਆ।
ਇਹ ਪਿੰਡ ਦਾ ਮਾਹੌਲ ਆ ਸੁਬਾਹ ਦਾ, ਸਾਢੇ ਛੇ ਦਾ ਟਾਈਮ ਹੋਇਆ। ਆਪਾਂ ਫੇਰ ਘਰੇ ਆ ਗਏ। ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣ ਲੱਗੇ ਆ। ਇਹ ਨੀਲੀ ਰਾਵੀ ਦੀਆਂ ਆਪਣੀਆਂ ਮੱਝਾਂ, ਇਹ ਧੂਈ ਪਾਈ ਹੋਈ ਆ ਅੰਦਰ ਕੋਠੀ 'ਚ। ਅੱਜ ਆਪਣੀ ਮੱਝ ਸੂਈ ਸੀ, ਕੱਟਾ ਦਿੱਤਾ ਮੱਝ ਨੇ। ਸਾਢੇ ਪੰਜ ਵਜੇ ਸੂਈ ਸੀ ਅੱਜ। ਇਹ ਸਾਡਾ ਛੋਟਾ ਵੱਡਾ ਭਰਾ ਮੇਰਾ ਸੁੱਤਾ ਪਿਆ, ਮੱਝ ਦੀ ਰਾਖੀ ਤੇ ਸੀ। ਇਹ ਧੂਈ ਪਾਈ ਆ, ਠੰਡ ਬਹੁਤ ਆ।